ਸੋ ਸ਼ੁਰੂ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਆਮ ਆਦਮੀ ਪਾਰਟੀ ਦੇ ਸਾਰੇ ਮੈਂਬਰ ਸਹਿਬਾਨ ਸਰਪੰਚ ਸਾਹਿਬ ਅੱਜ ਆ ਪਹਾੜੀਆਂ ਔਡੇ ਦੇ ਹੜੀਆਂ ਪਿੰਡ ਦੇ ਨਾਲ ਲੱਗਦੇ ਸਾਰੇ ਸਾਡੇ ਜਿਹੜੇ ਭੈਣ ਭਰਾ ਬਜ਼ੁਰਗ ਜਿਨ੍ਹਾਂ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਬਨ ਹੋਣ ਜਾ ਰਹੇ ਸੋ ਬਹੁਤ ਖੁਸ਼ੀ ਹੈ ਸੋ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜਾ ਫਾਇਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ 10 ਲੱਖ ਦਾ ਖੇਤ ਲਈ ਸਾਡਾ ਮੁਫਤ ਇਲਾਜ ਵਾਸਤੇ ਮੁਫਤ ਕਾਰਡ ਬਣ ਜਾ ਰਿਹਾ ਸੋ ਸਾਰਿਆਂ ਨੂੰ ਮੈਂ ਮੁਬਾਰਕਵਾਹ ਦਿੰਦਾ ਤੇ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਇਹ ਜਰੂਰ ਆਪਾਂ ਕਾਰਡ ਬਣਾਉਣਾ ਸਾਰਿਆਂ ਨੇ ਕਿਉਂਕਿ ਸਾਰੇ ਆਪਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਤੁਸੀਂ ਮੈਂਬਰ ਹੋ ਵਰਕਰ ਹੋ ਸਰਪੰਚ ਸਾਹਿਬਾਨ ਹੋ ਬਲੌਂਗ ਪ੍ਰਧਾਨ ਸਾਹਿਬਾਨ ਹੋ ਸਾਰੇ ਆਪਾਂ ਘਰ-ਘਰ ਜਾ ਕੇ ਜਿਵੇਂ ਕਾਰਡ ਬਣਾ ਰਹੇ ਹਰ ਇੱਕ ਪਰਿਵਾਰ ਦਾ ਕੋਈ ਕਾਰਡ ਤੋਂ ਰਹਿ ਨਾ ਜਾਵੇ ਕੋਈ ਬੰਜ ਰਹਿ ਨਾ ਜਾਵੇ ਤਾਂ ਜੋ ਪਰਮਾਤਮਾ ਕੋਈ ਦੁੱਖ ਤੇ ਨਾ ਦੇਵੇ ਪਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਵਧੀਆ ਹਸਪੀਟਲ ਚ ਹੋਵੇ ਵਧੀਆ ਇਲਾਜ ਹੋਵੇ ਕਿਉਂਕਿ ਸਰਦਾਰ ਭਗਤ ਸਿੰਘ ਮਾਨ ਦੀ ਸਰਕਾਰ ਨੇ ਜਿਹੜੇ ਹਸਪੀਟਲ ਵਿੱਚ ਤਿਆਰ ਕੀਤੇ ਆ ਜਿਹੜੇ ਸਾਰੇ ਤੋਂ ਜਿਹੜੇ ਹਸਪੀਟਲਾਂ ਦਾ ਨਾਂ ਸੁਣ ਕੇ ਡਰ ਲੱਗਦਾ ਸੀ ਉਹਨਾਂ ਹਸਪੀਟਲਾਂ 'ਚ ਜੇ ਕੋਈ ਦੁੱਖ ਆ ਵੀ ਜਾਂਦਾ ਤੇ ਉਹਨਾਂ ਹਸਪਤਾਲਾਂ ਉਹਨਾਂ ਵਿੱਚ ਸਾਡਾ ਇਲਾਜ ਸਰਕਾਰ ਭਗਤ ਸਿੰਘ ਮਾਨ ਦੀ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਉਹ ਫ੍ਰੀ ਹੋਵੇਗਾ ਸੋ ਮੈਂ ਹੁਣ ਬੇਨਤੀ ਕਰਾਂਗਾ ਸਾਰੇ ਹੀ বারবার ਜਿੰਨੇ ਵੀ ਭਰਾ ਆਏ ਆ ਆਪਾਂ ਇਹ ਕਾਰਡ ਬਣਾ ਲਈਏ ਸੋ ਨਾਮ ਦੇ ਨਾਲ ਮੁੰਡਾ ਸਾਡਾ ਜਿਹੜਾ ਰਜਿਸਟ੍ਰੇਸ਼ਨ ਕਰੀ ਜਾਊਗਾ ਤੋਂ ਸਾਰੇ ਆਪਾਂ ਕਾਰਡ ਬਣਾਈਏ ਤੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ ਪਹਿਲਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੱਚਿਆਂ ਦੀ এডਿਕੇਸ਼ਨ ਉੱਪਰ ਚੱਕਣ ਲਈ ਹਰ ਸਕੂਲ ਦੇ ਵਿੱਚ ਜਾ ਕੇ ਜਿਹੜਾ ਵਧੀਆ ਬੈਠਣ ਦਾ ਬੰਦੋਬਸਥ ਕੀਤਾ ਵਧੀਆ ਰੂਮਾਂ ਦਾ ਸਕੂਲ ਦੀ ਜਿਹੜੇ ਟੀਚਰ ਸਹਿਬਾਨ ਆ ਉਹਨਾਂ ਨੂੰ ਵਧੀਆ ਐਜੂਕੇਸ਼ਨ ਪੜਾਉਣ ਵਾਸਤੇ ਪਹਿਲਾਂ ਟੀਚਰਾਂ ਨੂੰ ਪੜਾਇਆ ਫਿਰ ਬੱਚੇ ਨੂੰ ਪੜਾ ਰਿਆ 20000 ਕਰੋੜ ਰੁਪਿਆ ਪੰਜਾਬ ਦੇ ਇਸ ਕਮੇ ਲੱਗਾ ਉਸ ਤੋਂ ਬਾਅਦ ਖੇਡਾਂ ਵਤਨ ਪੰਜਾਬ ਜੀਆਂ ਦੀ ਸ਼ੁਰੂਆਤ ਕੀਤੀ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਿਆਇਆ ਗਿਆ ਉਦੋਂ 63000 ਤੋਂ ਵੱਧ ਰੁਜ਼ਗਾਰ ਸਰਦਾਰ ਭਗਤ ਸਿੰਘ ਮਾਨਜ ਨੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਤਾ ਵਧੀਆ ਐਜੂਕੇਸ਼ਨ ਹੋ ਗਈ ਵਧੀਆ ਰੁਜ਼ਗਾਰ ਹੋ ਗਿਆ ਬਹੁਤ ਵਧੀਆ ਸਿਹਤ ਸਵਾਵਾ ਮਹੱਲਾਕ ਨਿੰਕਣਾ ਚੱਲ ਰਹੀਆਂ ਸੀ ਹੁਣ 10 ਲੱਖ ਦਾ ਬੀਮਾ ਦੇ ਰਹੇ ਆ ਤੇ ਬਿਜਲੀ ਦੇ ਬਿੱਲ ਮਾਫ ਕੀਤੇ ਉਹ ਵੀ ਹਰ ਪਰਿਵਾਰ ਦਾ ਕੀਤਾ ਪ੍ਰਿਆਣੀਆਂ ਪਾਰਟੀਆਂ ਵਾਂ ਨਹੀਂ ਵੀ ਆਪਣੇ ਆ ਦੇ ਕਰਤੇ ਦੂ ਵੀ ਇਹ ਸਾਡੀ ਪਾਰਟੀ ਦਾ ਕਰ ਲਓ ਦੂਜੇ ਦਾ ਰਹਿਣ ਤੋਂ ਹਰ ਕੰਮ ਜਿਹੜਾ ਹਰ ਇੱਕ ਬੰਦੇ ਦਾ ਹੋ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਸੋ ਹੁਣ ਸਿਹਤ ਸਵਾਵਾਵਾਂ ਪੂਰਾ ਧਿਆਨ ਹੈ ਤਾਂ ਜੋ ਕੋਈ ਪ੍ਰੋਬਲਮ ਨਾ ਆਵੇ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ 10 ਲੱਖ ਦਾ ਬੀਮਾ ਆਪਾਂ ਸਾਰਿਆਂ ਨੇ ਘਰ ਘਰ ਜਾ ਕੇ ਹਰ ਪਰਿਵਾਰ ਦਾ ਬਣਾਉਣਾ ਸੋ ਮੈਂ ਇਹ ਕਹਿੰਦਾ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਆਓ ਕੱਲੇ-ਕੱਲੇ ਕਰਕੇ ਇਹ ਕਾਰਡ ਬਣਵਾਉਣਾ ਸ਼ੁਰੂ ਕਰ ਦਿੱਤੀ। ਬੁਲਾ ਲਓ ਜੀ ਆ ਜੋ ਅੱਗੇ। ਇਹ ਕਿਹੜਾ? ਮੇਰਾ ਜੀ। ਰੋਪੀ ਪਛਾਣ ਕਿਉਂ? ਠੀਕ ਹੈ। ਠੀਕ ਹੈ। ਸੁਖਦੇਵ ਸਿੰਘ। ਸੁਖਦੇਵ ਸਿੰਘ। ਸਨ ਉਹ ਲਿਨਾ। ਸਨ ਆਫ ਕੀ ਆ ਜੀ? ਧਿਆਨ ਸਨ ਧਿਆਨ ਸਿੰਘ। ਹਾਂਜੀ ਹਾਂਜੀ। ਸਨ ਉਹ ਧਿਆਨ ਸਿੰਘ। ਰੋਹਿਤ ਓਏ। ਆਮ। ਪਰੋਹਿਤ ਚਲੋ ਰੁਕੋ ਹੈਗਾ ਆਧਾਰ ਕਾਰਡ ਦੇ ਦਿਓ ਜੀ ਹੈ ਨਹੀਂ ਲੈਓ ਇਹ ਮਤਲਬ ਮੋਟਰ ਕਾਰਡ ਹੈਗੀ ਤੁਹਾਡੇ ਕੋਲ ਮੋਟਰ ਕਾਰਡ ਨਾਲ ਲੈ ਅਟੈਚ ਹੋਣਾ ਜੀ ਮੋਟਰ ਕਾਰਡ ਨਾਲ ਆਈ ਇਹ ਇੱਥੇ ਜੀ ਇਹ ਆਧਾਰ ਕਾਰਡ ਬਾਅਦ ਵਿੱਚ ਕੱਢ ਦੋ ਆਧਾਰ ਕਾਰਡ ਮੋਟਰ ਕਾਰਡ ਦੇ ਦਿਓ ਮੋਟਰ ਕਾਰਡ ਨਾਲ ਕੱਢ ਦੋ ਜੀ ਕੱਢ ਦਿਲ ਇਹ ਮੋਟਰ ਕਾਰਡ ਉਹੀ ਸੇਮ ਹੈ ਇਹ ਇਧਰ ਲੱਗ ਨਹੀਂ ਲੱਗਦਾ ਇਹ ਇਧਰ ਆ ਵੋਟਰ ਸਾਡੇ ਤੋਂ ਨਿਕਾੜੇ ਕਿੰਨੇ ਦਾ ਡਿਟੇਲ ਨਹੀਂ ਡਿਟੇਲ ਨਹੀਂ ਆ ਰਹੀ ਇਹਨਾਂ ਦੀ ਨਹੀਂ ਤੁਹਾਡਾ ਜ਼ਮੀਨ ਦਾ ਫਰਕ ਆ ਪਾ ਲੋ ਆ ਆ ਲੱਗਦਾ ਨਾ ਸੇਮ ਹੈ ਜੀ ਆਧਾਰ ਕਾਰਡ ਹੈ ਕੋਈ ਨਾ ਆਧਾਰ ਕਾਰਡ ਮੈਨੂੰ ਦਿੱਤਾ ਇਹਨਾਂ ਦਾ ਸੇਮ ਆ ਆ ਕਿਹਦਾ ਹੈ ਇਹ ਅਲੱਗ ਹੈ ਆ ਦੇਖ ਲਓ ਅਲੱਗ ਲੱਗ ਇਹਨਾਂ ਦਾ ਆਧਾਰ ਕਾਰਡ ਵੀ ਚਾਹੀਦਾ ਨਾਲ ਹਾਂ ਜਾਈਗਾ ਜੀ ਇਹਦੇ ਨਾਲ ਠੀਕ ਨਹੀਂ ਆ ਇਕੱਠੇ ਦੇ ਦੇ ਨਹੀਂ ਆ ਇਕੱਠੇ ਕੋਲੇ ਇੱਧਰ ਲਿਆ ਬਾਈ ਵੋਟਰ ਕਾਡ ਨਹੀਂ ਜੀ ਵੋਟਰ ਕਾਡ ਇਹ ਕਹਾਂ ਕਾ ਵੋਟਰ ਕਾ ਕਿੱਥਾ ਦਾ ਹਾਂਜੀ ਕਿਹੜੇ ਪਹਾੜੀ ਹੈ ਨਕਸ਼ਤੂਪੁਰ ਦਾ ਹੋਈ ਹੈ 6 ਘੰਟੇ ਨਹੀਂ ਆ ਰਹੇ ਪਹਾੜੀ ਹੈ ਸੇਮ ਹੈ ਸੇਮ ਮਨਾਲੇ ਫਲਕਸ਼ੀ ਦੇ ਅਰੇ ਦੇਖੀ ਮਤਲਬ ਉਹ ਪਰੇ ਰੋ ਜਾ ਪੈਨ ਕੋਈ ਨਹੀਂ ਪਾ ਲਿਆ ਪਿੱਛੇ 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 ਦੇਖਾ ਬਾਤ ਕਰ ਲਿਓ ਬਾਤ ਚੱਲ ਪਿਆ ਪੰਚਾਇਤ ਦਾ ਕੰਮ ਨਹੀਂ ਨਹੀਂ ਜੀ ਕੋਈ ਨਹੀਂ ਦੱਸਿਆ ਹੁੰਦਾ 1.5 ਹਾਂ ਨਹੀਂ ਆ ਯੋਹਰ ਚੱਲ ਲੈ ਯਾਰ ਉਹ ਸੈਟ ਲਿਆਓ ਭਾਈ ਸੈਟ ਆਧਾਰ ਕਾਰਡ ਤੇ ਵੋਟਰ ਕਾਰਡ ਦੂਜਾ ਲਿਆਓ ਸੈਟ ਮਿੱਠੂ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਆਓ ਕਿੱਥੇ ਤੋਂ ਨਾ ਕੱਢੇ ਬੇਟਾ ਪਹਿਲਾਂ ਕੱਢੇ ਦੂਜਾ ਲਾਈਟ ਚੰਗਾ ਨਾ ਟਾਈਮ ਹੋ ਰਿਹਾ ਹੈ ਮੈਂਬਰ ਹੈ ਇਹਨਾਂ ਦੇ ਜੀ ਸਰ ਕਿੰਨੇ ਮੈਂਬਰ ਹੈ ਜੀ ਕਰਦੇ ਦੋ ਨੇ ਦੋ ਦੋ ਕਿੰਨੇ ਕਾਲੇ ਲੋਕੀਂ ਬੋਟਰ ਕਾਰਡ ਗੱਲ ਹਮ ਲੋਕ ਬੋਟਰ ਕਾਰਡ ਸਪਲਾਈ ਕਰਦੇ ਆ ਨਾ ਫਾਰ ਕਾਰਡ ਤੇ ਨਹੀਂ ਕੋਈ ਨਹੀਂ ਫਿਰ ਹੋ ਜਾਏਗਾ ਅਭੀ ਚੱਲਣਾ ਹੈ ਕੰਮ ਕਾਉਂਸਲ ਨੰਬਰ ਕਾਉਂਸਲ ਨੰਬਰ ਕਿੰਨਾ ਪੰਜਾਬੀ ਵਾਲੀ ਬੋਟਰ ਕਾਰਡ ਬੋਟਰ ਕਾਰਡ ਬਾਪੂ ਜੀ ਬੋਟਰ ਕਾਰਡ ਤੁਸੀਂ ਆਪਾ ਲਾਵਾ ਫੜਿਓ ਜੀ ਬੋਟਰ ਕਾਰਡ ਲੈ ਆਉਣ ਨਾਲ ਇੱਥੇ ਪ੍ਰਿੰਟ ਆ ਗਿਆ ਜੀ ਚੱਲ ਫੇਰ ਕਰਾ ਲਾਂਗੇ ਫੇਰ ਚੜ੍ਹਣਾ ਜਾਣਾ ਪਿਆ ਜਾਣਾ ਜੀ ਆ ਜਾਣੀ ਹੈ ਪਿੰਡ ਕਿਹੜਾ ਨਿਕਲਿਆ ਜਾਣਾ ਕਰਦੇ ਆਂ ਅੰਮ੍ਰਿਤਪਾਲ ਜੀ ਬੋਟਰ ਗਾੜੀ 2 ਮਿੰਟ ਹੋਜੇ ਰੋਜੋ 12 ਵਜੇ ਵਜੇ ਆ ਬਾਈ ਉਰੇ ਫੜਾ ਤੋਂ ਲੈ ਗੱਢੀਏ ਅੱਧਾ ਫੜਾ ਲਓ ਆ ਲਓ ਜੇ ਜਦੋਂ ਸਹੀ ਨਿਕਲਣ ਦੇ ਪਰਜੀ ਫੇਰ ਹੋਗਾ ਅਮਿਤ ਜੈਨ ਅਮਿਤ ਜੈਨ ਜੀ ਅਮਿਤ ਜੈਨ ਅੰਗਰੇਜ਼ ਨਿਕਲ ਮਨ ਖਾਪਾ ਹੈ ਇੱਕ ਜੀ ਫੜਦੇ ਨਹੀਂ ਇੱਧਰ ਆਈ ਅਮਰ ਜੈਨ ਕੌਣ ਆ ਖੜਿਆ ਕੋਲੇ ਇਹ ਨਾ ਨੀਚੇ ਹਾਂ ਮਨਪ੍ਰੀਤ ਮਨਪ੍ਰੀਤ ਹੈ ਮਨਪ੍ਰੀਤ ਸਿੰਘ ਮਨਪ੍ਰੀਤ ਸਿੰਘ ਸਾਡੇ ਪੰਜ 55 ਲਾਓ ਜੀ ਇੱਥੇ ਖੜਿਆ ਕੇ ਨਾਲ ਪਿੱਛੇ ਕਰਦੇ ਬਣਿਆ ਆਪਾਂ ਬਾਹਰ ਪਿੱਛੇ ਹੋ ਤੁਸੀਂ ਫੋਟੋ ਕਰਾ ਲਓ ਇੱਧਰ ਫੋਟੋ ਕਰਾ ਲਓ ਫੋਟੋ ਕਰਾ ਲਾ ਇੱਧਰ ਮੁੱਕੇ ਰੋ 142 142 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੇ ਕਾਰਡ ਅਸੀਂ ਰੋ ਆਪ ਪਿੰਡਹਾੜੀਆਂ ਤੋਂ ਕੀਤੀ ਐ ਸੋ ਸਾਰੇ ਪਰਿਵਾਰਾਂ ਦੇ ਘਰ ਘਰ ਜਾ ਕੇ ਸਰਪੰਚ ਸਾਹਿਬ ਨਾਲ ਨੇ ਸਾਡੇ ਹਲਕਾ ਕੋਆਰਡੀਨੇਟਰ ਨਾਲ ਨੇ ਸਾਡੇ ਬਲੰਕਪੁਰ ਦਾ ਸਾਹਿਬ ਨਾਲ ਨੇ ਸਾਰੀ ਅਸੀਂ ਪੂਰੀ ਟੀਮ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਸਾਰੀ ਨਾਲ ਨੇ ਸਾਡੀ ਟੀਮ ਸਾਰੀ ਸੋ ਅਸੀਂ ਘਰ ਘਰ ਜਾ ਕੇ 10 ਲੱਖ ਦਾ ਬੀਮਾ ਕਾਰਡ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਪਾਰਟੀ ਸੁਪਰੀਮ ਅਰਵਿੰਦ ਤੇਜਦੀਵਰ ਜੀ ਵੱਲੋਂ ਸ਼ੁਰੂਆਤ ਹੋਈ ਸੀ ਕਿ 10 ਲੱਖ ਦਾ ਇਲਾਜ ਹਰ ਪਰਿਵਾਰ ਦਾ ਮੁਫਤ ਇਲਾਜ ਹੋਣ ਜਾ ਰਿਹਾ ਹੈ ਉਹਦਾ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਜਿਹੜੇ ਬਣ ਜਾ ਰਹੇ ਆ ਸੋ ਅੱਜ ਅਸੀਂ ਸਾੜੀਆਂ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰਕੇ ਹਰ ਪਰਿਵਾਰ ਦੀ ਰਜਿਸਟ੍ਰੇਸ਼ਨ ਕਰਵਾ ਰਹੇ ਆ ਤਾਂ ਜੋ ਹਰ ਪਰਿਵਾਰ ਪਰਮਾਤਮਾ ਕੋਈ ਦੁੱਖ ਨਾ ਦਵੇ ਜਿਹਦਾ ਉਹਦਾ ਇਲਾਜ ਹੈ ਮੁੱਖ ਮੰਤਰੀ ਸਰਦਾਰਪੁਰ ਸਿੰਘ ਮਾਹ ਜੀ ਦੇ ਸਕਾਰਡਾਂ ਹੀ ਇਹਦਾ ਨਾਮ ਮੁਫਤ ਹੋਵੇ ਸੋ ਪੂਰਾ ਹਲਕਾ ਖੁਸ਼ਾ ਪੂਰਾ ਹਰ ਪਰਿਵਾਰ ਖੁਸ਼ਾ ਸੋ ਮੈਂ ਤੁਹਾਡੇ ਚੈਨਲ ਰਹਿ ਵੀ ਸਾਰੇ ਪੰਜਾਬ ਵਾਸੀਆਂ ਨੂੰ ਔਰ ਪੂਰੇ ਆਪਣੇ ਹਲਕਾ ਸਾਹਨੇ ਵਾਲੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਸੀ ਕਾਰਡ ਬਣਾਵਾਂਗੇ ਹਰ ਪਰਿਵਾਰ ਨੂੰ ਇਹ ਮੁੱਖ ਮੰਤਰੀ ਸਰਦਾਰ ਕੋਮਨ ਸਿੰਘ ਮਾਨ ਜੀ ਵੱਲੋਂ ਸਹੂਲਤ ਜਿਹੜੀ ਦਿੱਤੀ ਜਾ ਰਹੀ ਹੈ ਪਰ ਮਾਨਾ ਕੋਈ ਦੁੱਖ ਨਾ ਲਵੇ ਪਰ ਦੁੱਖ ਆ ਵੀ ਜਾਵੇ ਤਾਂ ਜਿਹੜਾ ਇਲਾਜ ਹੈ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਜਾ ਕੇ ਆਪਣਾ ਇਲਾਜ ਕਰਾ ਸਕਿਆ ਜਿਹੜਾ ਹਸਪਤਾਲਾਂ ਦਾ ਨਾਂ ਲੈਣਾ ਵੀ ਡਰਦੇ ਸੀ ਕਿ ਉੱਥੇ ਬਹੁਤ ਲੱਖ ਰੁਪਏ ਖਰਚ ਜਾਂਦਾ ਉਹ ਸਾਰੇ ਵਧੀਆ ਪ੍ਰਾਈਵੇਟ ਹਸਪਤਾਲਾਂ ਵਿੱਚ ਆਪਣਾ ਇਲਾਜ ਜਿਹੜਾ ਉਹ ਮੁਫਤ ਹੈ ਸੋ ਮੁੱਖ ਮੰਤਰੀ ਸਰਦਾਰ ਪ੍ਰੋਗੋਸ਼ ਸਿੰਘ ਮਾਨ ਜੀ ਵੱਲੋਂ ਸਾਡੇ ਪਾਰਟੀ ਸੁਪਰੀਮੋਰਮਨ ਕੇਜਰੀ ਵੱਲੋਂ ਸਵਾਦ ਦੇ ਨਾਲ ਨਾਲ ਉੱਥੇ ਸਾਡੇ ਵਰਕਰ ਸਹਿਬਾਨਾਂ ਨੂੰ ਸਾਨੂੰ ਇਹੋ ਟ੍ਰੇਨਿੰਗ ਦਿੱਤੀ ਗਈ ਸਾਨੂੰ ਇਹੋ ਸਿੱਖਿਆ ਦਿੱਤੀ ਗਈ ਕਿ ਹਰ ਪਰਿਵਾਰ ਦਾ ਬਣਾਣਾ ਕਿ ਦੂਸਰੀਆਂ ਪਾਰਟੀਆਂ ਮੰਗ ਨਹੀਂ ਕਿ ਪਹਿਲਾਂ ਸਾਡੀ ਪਾਰਟੀ ਦਾ ਬਣਾ ਲਓ ਅਕਾਲੀ ਦਲ ਦਾ ਬਣਾ ਲਓ ਕਾਂਗਰਸ ਦਾ ਬਣਾ ਦਿਓ ਉਹ ਸਾਡੇ ਪਾਰਟੀ ਸੁਪਰੀਮੋਰਮਨ ਨੇ ਕਿਹਾ ਕਿ ਹਰ ਇੱਕ ਦਾ ਪਰਿਵਾਰ ਦਾ ਚਾਹੇ ਉਹ ਅਕਾਲੀ ਦਲ ਦਾ ਹੋਵੇ ਚਾਹੇ ਕਾਂਗਰਸ ਦਾ ਹੋਵੇ ਕਿਉਂਕਿ ਜਿਹੜੀ ਇਹ ਸੁਵਿਧਾ ਪੂਰੇ ਪੰਜਾਬ ਵਾਸਤੇ ਨੂੰ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਸਾਡੇ ਬਖਸ਼ਵਾਂਤਰੀ ਸਰਪੰਚਾਂ ਦੀ ਸਹਾਇਤਾ ਨਾਲ ਵੱਲੋਂ ਪਰ ਸਾਡੀ ਟੀਮ ਹਰ ਘਰ ਘਰ ਜਾ ਕੇ ਇਹ ਕਾਰਡ ਬਣਾ ਰਹੀ ਹੈ ਤਾਂ ਜੋ ਹਰ ਪਰਿਵਾਰ ਨੂੰ ਮਿਲ ਸਕੇ ਸੋ ਮੈਂ ਅੱਜ ਹਾੜੀਆਂ ਦੇ ਵਿੱਚ ਖੜਾ ਹਾਂ ਸਾਡੇ ਸਰਪੰਚ ਸਾਹਿਬ ਨਾਲ ਨੇ ਸੋ ਹਰ ਪਰਿਵਾਰ ਦਾ ਇਹ ਨਾਲ ਹੋ ਕੇ ਕਾਰਡ ਬਣਾਵਾ ਰਹੇ